ਕੈਨੇਡਾ ਦੀ ਧਰਤੀ ਤੇ ਅਸੀਂ ਦੇਖਿਆ ਕਿ 3 ਨਵੰਬਰ ਨੂੰ ਜੋ ਘਟਨਾ ਵਾਪਰਦੀ ਹੈ, ਉਸ ਨੂੰ ਕਿਸ ਤਰੀਕੇ ਨਾਲ ਪੇਸ਼ ਕੀਤਾ ਗਿਆ ਤੇ ਕਿਵੇਂ ਦੋ ਧਰਮ ਆਹਮੋ ਸਾਹਮਣੇ ਹੁੰਦੇ ਦਿਖਾਏ ਗਏ ਨੇ। ਤਾਂ ਉੱਥੇ ਹੀ ਜੇਕਰ ਇਸ ਦੇ ਪਿੱਛੇ ਦੀ ਜੋ ਬਾਅਦ ਚ ਸੱਚਾਈ ਸਾਹਮਣੇ ਆਈ ਹੈ, ਤਾਂ ਉਸ ਨੇ ਤਾਂ ਸਾਰਿਆਂ ਨੂੰ ਹੀ ਹੈਰਾਨ ਕਰਕੇ ਰੱਖ ਦਿੱਤਾ ਸੀ। ਤਾਂ ਇਸ ਸਭ ਤੇ ਰੋਕ ਲਾਉਣ ਦੇ ਲਈ ਜਾਂ ਕਹਿ ਸਕਦੇ ਹੋ ਕਿ ਭਾਈਚਾਰਕ ਸਾਂਝ ਦਿਖਾਉਣ ਦੇ ਲਈ ਅੱਜ ਵੱਡਾ ਕਦਮ ਚੁੱਕਿਆ ਗਿਆ ਹੈ ਤੇ ਸ਼੍ਰੀ ਅੰਮ੍ਰਿਤਸਰ 'ਚ ਵੱਡੀ ਜਿਹੜੀ ਹੈ ਇੱਕ ਇੰਟਰਫੇਥ ਗਲੋਬਲ ਸਮਿਟ ਕਰਵਾਈ ਜਾ ਰਹੀ ਹੈ, ਜਿਸ ਵਿੱਚ ਕਿ ਸਾਰੇ ਧਰਮਾਂ ਦੇ ਜਿਹੜੇ ਪ੍ਰਤੀਨਿਧ ਨੇ ਉਹ ਪਹੁੰਚ ਰਹੇ ਨੇ ਤੇ ਉੱਥੇ ਆਪਣੇ ਆਪਣੇ ਵਿਚਾਰ ਜਿਹੜੇ ਆ ਰੱਖ ਰਹੇ ਆ। ਤੇ ਜਿੱਥੇ ਇੱਕ ਪਾਸੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਉਤਸਵ ਹੈ ਜਿਹੜਾ ਉਹ ਆ ਰਿਹਾ ਹੈ ਤੇ ਉਸ ਨੂੰ ਲੈ ਕੇ ਜਿੱਥੇ ਵਿਚਾਰ ਚਰਚਾ ਕੀਤੀ ਜਾ ਰਹੀ ਹੈ ਤੇ ਉਸ ਦੇ ਚੱਲਦਿਆਂ ਬਹੁਤ ਸਾਰੀ ਸੰਗਤ ਹੈ ਜਿਹੜੀ ਹਰਿਮੰਦਰ ਸਾਹਿਬ 'ਚ ਨਤਮਸਤਕ ਹੋਣ ਪਹੁੰਚ ਰਹੀ ਹੈ। ਤਾਂ ਇਸ ਸਭ ਦੇ ਦਰਮਿਆਨ ਇੱਕ ਭਾਈਚਾਰਕ ਸਾਂਝ ਵਾਲੀ ਤਸਵੀਰ ਦੇਖਣ ਨੂੰ ਮਿਲੀ ਹੈ ਅਤੇ ਸ਼੍ਰੀ ਹਰਿਮੰਦਰ ਸਾਹਿਬ 'ਚ ਗਿਆਨੀ ਹਰਪ੍ਰੀਤ ਸਿੰਘ, ਜੋ ਕਿ ਜਥੇਦਾਰ ਨੇ ਸ਼੍ਰੀ ਦਮਦਮਾ ਸਾਹਿਬ ਤੋਂ, ਤਾਂ ਉਹਨਾਂ ਦੇ ਅਗਵਾਈ ਵਿੱਚ ਜਿਹੜੀ ਹੈ ਇਹ ਸਮਿਟ ਚੱਲ ਰਹੀ ਹੈ ਤੇ ਇਸੇ ਦੇ ਚੱਲਦਿਆਂ ਇਹ ਜਿਹੜੀ ਸਮਿਟ ਦਾ ਆਯੋਜਨ ਕੀਤਾ ਗਿਆ, ਇਹ ਇੱਕ ਆਪਣੇ ਆਪ 'ਚ ਅਹਿਮੀਅਤ ਦਿਖਾ ਰਹੀ ਹੈ, ਪੇਸ਼ ਕਰ ਰਹੀ ਹੈ, ਕਿਉਂਕਿ ਇੱਕ ਪਾਸੇ ਤਾਂ ਇੰਟਰਨੈਸ਼ਨਲ ਪੱਧਰ ਤੇ ਦੋ ਧਰਮਾਂ ਨੂੰ ਇਸ ਤਰੀਕੇ ਨਾਲ ਦਿਖਾਇਆ ਜਾ ਰਿਹਾ ਹੈ ਕਿ ਪਤਾ ਨਹੀਂ ਕਿੱਡੇ ਕੁ ਵੱਡਾ ਵਿਵਾਦ ਆ ਦੋਵੇਂ ਧਰਮਾਂ 'ਚ ਖੜਾ ਹੋਇਆ। ਹਾਲਾਂਕਿ ਕੁਝ ਲੋਕ ਨੇ ਜਿਹੜੇ ਆ ਇਸ ਮੁੱਦੇ ਨੂੰ ਭੜਕਾਉਂਦੇ ਹੋਏ ਨਜ਼ਰ ਆ ਰਹੇ ਆ, ਪਰ ਉਧਰ ਬਾਕੀ ਧਰਮ ਕੀ ਕਰ ਰਿਹਾ, ਬਾਕੀ ਧਰਮ ਦੇ ਲੋਕ ਕਿਵੇਂ ਵਿਚਰ ਰਹੇ ਨੇ, ਕਿਵੇਂ ਇੱਕ ਦੂਜੇ ਨਾਲ ਬੈਠਦੇ ਨੇ, ਉੱਠਦੇ ਨੇ, ਕਿਵੇਂ ਇੱਕ ਦੂਜੇ ਨਾਲ ਆਪਣੇ ਵਿਚਾਰ ਚਰਚਾ ਕਰ ਰਹੇ ਆ, ਉਹ ਤਸਵੀਰ ਕਿਤੇ ਨਾ ਕਿਤੇ ਦੇਖਣ ਨੂੰ ਮਿਲੀ ਹੈ। ਹਾਲਾਂਕਿ ਅਸੀਂ ਅਕਸਰ ਦੇਖਦੇ ਹਾਂ ਕਿ ਬਹੁਤ ਸਾਰੇ ਲੋਕ ਆ ਜਿਹੜੇ ਉਹ ਕਿਸੇ ਹਿੰਦੂ ਤੋਂ ਆਪਣਾ ਸਮਾਨ ਖਰੀਦਦੇ ਆ ਤੇ ਬਹੁਤ ਸਾਰੇ ਲੋਕ ਆ ਜਿਹੜੇ ਕਹਿ ਸਕਦੇ ਕਿ ਮੁਸਲਮਾਨ ਭਾਈਚਾਰੇ ਤੋਂ ਆਪਣੇ ਕੱਪੜੇ ਤਿਆਰ ਕਰਵਾਉਂਦੇ ਆ। ਤਾਂ ਉੱਥੇ ਹੀ ਜੇਕਰ ਸਿੱਖ ਭਾਈਚਾਰੇ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਉਹ ਸਿੱਖ ਭਾਈ ਆ ਜਿਹੜੇ ਇੱਕ ਦੂਜੇ ਨਾਲ ਰੋਜ਼ ਵਿਚਰਦੇ ਨੇ ਤੇ ਬਹੁਤ ਸਾਰੇ ਇੱਕ ਦੂਜੇ ਨੂੰ ਦੁੱਧ ਤੱਕ ਦਿੰਦੇ ਆ ਤੇ ਕਈ ਖਾਣ ਦੀਆਂ ਵਸਤੂਆਂ ਦਿੰਦੇ ਹੋਏ ਦਿਖਾਉਂਦੇ ਆ। ਤੇ ਬਹੁਤ ਸਾਰੇ ਹਾਲਾਂਕਿ ਕੰਮ ਆ ਜਿਹੜਾ ਵਪਾਰਕ ਤੌਰ ਤੇ ਵੀ ਸਾਂਝੀ ਤਸਵੀਰਾਂ ਅਕਸਰ ਅਸੀਂ ਦੇਖਦੇ ਹਾਂ, ਕਿਉਂਕਿ ਤੁਸੀਂ ਵੀ ਜਿੱਥੇ ਕਿਸੇ ਵਿਚਰਦੇ ਹੋਵੋਗੇ, ਕਿਸੇ ਸਿੱਖ ਤੋਂ ਜਾਂ ਕਿਸੇ ਮੁਸਲਮਾਨ ਤੋਂ ਜਾਂ ਹਿੰਦੂ ਤੋਂ ਸਮਾਨ ਖਰੀਦ ਕੇ ਜ਼ਰੂਰ ਖਾਂਦੇ ਹੋਵੋਗੇ, ਪਰ ਤੁਹਾਨੂੰ ਉਹ ਕੋਈ ਵੀ ਇਸ ਤਰੀਕੇ ਨਾਲ ਨਹੀਂ ਦੇਖਦਾ ਕਿ ਇਹ ਕਿਸੇ ਹੋਰ ਧਰਮ ਦਾ। ਪਰ ਕੁਝ ਜਿਹੜਾ ਅਸੀਂ ਦੇਖ ਰਹੇ ਹਾਂ ਕਿ ਕੁਝ ਦਿਨਾਂ ਤੋਂ, ਕੁਝ ਸਮੇਂ ਤੋਂ ਧਰਮਾਂ ਨੂੰ ਇਸ ਤਰੀਕੇ ਨਾਲ ਦਿਖਾਇਆ ਜਾ ਰਿਹਾ ਹੈ ਕਿ ਪਤਾ ਨਹੀਂ ਕਿੰਨੀ ਕੁ ਕੁੜੱਤਣ ਲੋਕਾਂ ਵਿੱਚ ਭਰੀ ਹੋਈ ਆ। ਪਰ ਜਿਹੜੇ ਆਪਸੀ ਭਾਈਚਾਰਕ ਸਾਂਝ ਹੈ, ਜਦੋਂ ਅਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਤਾਂ ਉਹ ਬਹੁਤ ਕੁਝ ਪੇਸ਼ ਕਰਦੀਆਂ ਨੇ। ਤਾਂ ਅਜਿਹੀ ਹੀ ਕੋਸ਼ਿਸ਼ ਹੈ ਜਿਹੜੀ ਕੀਤੀ ਜਾ ਰਹੀ ਹੈ, ਜਿਸ ਵਿੱਚ ਕਿ ਸਾਰੇ ਧਰਮਾਂ ਦੇ ਪ੍ਰਤੀਨਿਧ ਜਿਹੜੇ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਏ ਨੇ ਅਤੇ ਅੱਜ ਇੰਟਰਫੇਥ ਗਲੋਬਲ ਸਮਿਟ ਹੈ ਜਿਹੜੀ ਉਸ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਕਿ ਵੱਖ-ਵੱਖ ਧਰਮਾਂ ਦੇ ਜਿਹੜੇ ਪ੍ਰਤੀਨਿਧ ਨੇ ਉਹ ਆਪਣੇ ਵਿਚਾਰ ਰੱਖਣਗੇ ਤੇ ਲੋਕਾਂ ਨੂੰ ਕਿਤੇ ਨਾ ਕਿਤੇ ਮੈਸੇਜ ਵੀ ਕੋਈ ਵੱਡਾ ਦੇਣ ਦੀ ਕੋਸ਼ਿਸ਼ ਕਰਨਗੇ। ਇਸ ਸੰਬੰਧੀ ਗਿਆਨੀ ਹਰਪ੍ਰੀਤ ਸਿੰਘ ਦਾ ਕੀ ਕਹਿਣਾ ਤੇ ਉੱਥੇ ਹੀ ਗੈਂਗਸਟਰਵਾਦ ਬਾਰੇ ਗਿਆਨੀ ਹਰਪ੍ਰੀਤ ਸਿੰਘ ਕੀ ਕਹਿ ਰਹੇ ਨੇ, ਪਹਿਲਾਂ ਆਓ ਤੁਹਾਨੂੰ ਉਹ ਸੁਣਾ ਦਿੰਨੇ ਆ। ਤਾਂ ਤੁਸੀਂ ਸੁਣਿਆ ਕਿ ਕਿਵੇਂ ਭਾਈਚਾਰਕ ਸਾਂਝ ਨੂੰ ਬਣਾਈ ਰੱਖਣ ਦੇ ਲਈ ਪਹਿਲ ਕਦਮੀ ਕੀਤੀ ਗਈ ਹੈ ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਗੈਂਗਸਟਰਵਾਦ ਨੂੰ ਜੋ ਬੜਾਵਾ ਦਿੱਤਾ ਜਾ ਰਿਹਾ ਹੈ, ਤਾਂ ਲਾਰੈਂਸ ਬਿਸ਼ਨੋਈ ਜੋ ਕਿ ਗੈਂਗਸਟਰ, ਨਾਮੀ ਗੈਂਗਸਟਰ ਹੈ, ਉਸ ਦੇ ਜਿਹੜੇ ਆ ਨਾਅਰੇ ਤੱਕ ਅਸੀਂ ਜਿਹੜੇ ਆ ਸੁਣਿਆ ਕੈਨੇਡਾ ਵਿੱਚ ਲਗਾਏ ਗਏ ਆ। ਹਾਲਾਂਕਿ ਕੁਝ ਫਿਰਕਾ ਪ੍ਰਸਤ ਲੋਕ ਹੁੰਦੇ ਆ ਜਿਹੜੇ ਕੁਝ ਮੁੱਦਿਆਂ ਨੂੰ ਜਿਹੜੇ ਆ ਤੂਲ ਦੇਣ ਦੀ ਕੋਸ਼ਿਸ਼ ਕਰਦੇ ਆ, ਮੁੱਦਾ ਭੜਕਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਇਹਨਾਂ ਮੁੱਦਿਆਂ ਦਾ ਕੀ ਨਤੀਜਾ ਹੁੰਦਾ ਹੈ, ਕਿਹੜੇ ਲੋਕਾਂ ਨੂੰ ਉਹ ਭੁਗਤਣਾ ਪੈਂਦਾ, ਉਹ ਸਮਾਂ ਜਿਹੜਾ ਬਾਅਦ ਚ ਆਉਂਦਾ ਹੈ ਅਤੇ ਉਹ ਸਮਾਂ ਆਪਣੇ ਆਪ ਬਾਅਦ ਸਭ ਕੁਝ ਦਿਖਾਉਂਦਾ ਹੈ। ਪਰ ਉੱਥੇ ਹੀ ਕੁਝ ਸਮਾਂ ਜਿਹੜਾ ਵੀਡੀਓ ਕੁਝ ਆਈਆਂ ਨੇ, ਉਹਨਾਂ ਦੇ ਚੱਲਦਿਆਂ ਕਾਫੀ ਜਿਹੜਾ ਧਰਮਾਂ ਵਿੱਚ ਪਾੜਾ ਦਿਖਾਇਆ ਗਿਆ ਕਿ ਕਾਫੀ ਜਿਹੜੀਆਂ ਦੂਰੀਆਂ ਆਪਸੀ ਤਾਂ ਭਾਈਚਾਰਕ ਸਾਂਝ ਵਿੱਚ ਪੈਦਾ ਹੋ ਰਹੀਆਂ ਨੇ, ਪਰ ਅਜਿਹਾ ਕੁਝ ਨਹੀਂ ਹੈ। ਜ਼ਮੀਨੀ ਪੱਧਰ ਤੇ ਅਸੀਂ ਵਿਚਰਦੇ ਹਾਂ, ਅਸੀਂ ਇੱਕ ਦੂਜੇ ਨੂੰ ਮਿਲਦੇ ਹਾਂ ਤੇ ਇਹ ਤਸਵੀਰਾਂ ਵੀ ਬਹੁਤ ਕੁਝ ਬਿਆਨ ਕਰ ਰਹੀਆਂ ਨੇ। ਜਿੱਥੇ ਗਿਆਨੀ ਹਰਪ੍ਰੀਤ ਸਿੰਘ ਨੇ ਵਿਸ਼ੇਸ਼ ਗੱਲਬਾਤ ਰੱਖੀ ਹੈ, ਤਾਂ ਉੱਥੇ ਹੀ ਇੱਕ ਹੋਰ ਧਰਮ ਦੇ ਆਗੂ ਅਤੇ ਧਰਮ ਦੇ ਜਿਹੜੇ ਪ੍ਰਤੀਨਿਧ ਨੇ ਉਹਨਾਂ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ ਨੇ। ਕੀ ਕਿਹਾ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਜਲੰਧਰ ਦੇ ਕੋਲ ਇੱਕ ਸਥਾਨ ਹੈ, ਉੱਥੇ ਇੰਟਰਫੇਥ ਕਾਨਫਰੰਸ ਜਿਹੜੀ ਹੈ ਉਹ ਹੋ ਰਹੀ ਹੈ। ਉਹਦੇ ਵਿੱਚ ਸਾਰੇ ਧਰਮਾਂ ਦੇ ਜਿਹੜੇ ਨੇ ਪ੍ਰਤੀਨਿਧ ਕਰਨ ਵਾਲੇ ਜਿਹੜੇ ਧਰਮ ਆਗੂ ਜਿਹੜੇ ਨੇ ਉਹ ਬੁਲਾਏ ਗਏ ਨੇ। ਉਹਦੇ ਵਿੱਚ ਹਿੰਦੂ ਧਰਮ ਦੇ ਸਵਾਮੀ ਚੇਤਾਨੰਦ ਜੀ, ਉਹਨਾਂ ਦੀ ਰਾਤ ਫਲਾਈਟ ਜਿਹੜੀ ਹੈ ਉਹ ਅੰਮ੍ਰਿਤਸਰ ਤੋਂ ਵਾਪਸ ਚਲੀ ਗਈ ਹੈ, ਉਹ ਆ ਰਹੇ ਨੇ। ਤੇ ਇਸੇ ਤਰ੍ਹਾਂ ਜੈਨ ਮੁਨੀ, ਇਸੇ ਤਰ੍ਹਾਂ ਹੀ ਇਸਲਾਮ ਦੇ ਜਿਹੜੇ ਪ੍ਰਤੀਨਿਧ ਕਰਦੇ ਨੇ ਸ਼ਾਹੀ ਇਮਾਮ ਔਰ ਬ੍ਰਹਮਾ ਕੁਮਾਰੀਆਂ ਵੱਲੋਂ ਜੀ, ਔਰ ਯਹੂਦੀ ਧਰਮ ਵੱਲੋਂ ਇਜ਼ਰਾਈਲ ਤੋਂ ਆਏ ਨੇ ਔਰ ਈਸਾਈ ਧਰਮ ਤੋਂ ਆਏ ਨੇ। ਇਹ ਉੱਥੇ ਇੰਟਰਫੇਥ ਕਾਨਫਰੰਸ ਦੇ ਵਿੱਚ ਜਿਹੜਾ ਉਹ ਸ਼ਾਮਲ ਹੋਣ ਵਾਸਤੇ ਪਹੁੰਚੇ ਨੇ ਔਰ ਇਹਨਾਂ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਤੁਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਜਿਹੜੇ ਆ ਜ਼ਰੂਰ ਕਰੋ, ਕਿਉਂਕਿ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਿਹੜਾ ਹੈ ਇਹ ਸਭਨਾਂ ਦਾ ਸਾਂਝਾ ਸਥਾਨ ਹੈ ਔਰ ਇੱਥੋਂ ਮਾਨਵਤਾ ਦਾ ਉਪਦੇਸ਼ ਜਿਹੜਾ ਹੈ ਉਹ ਦਿੱਤਾ ਜਾਂਦਾ ਹੈ। ਔਰ ਅਸੀਂ ਅਮਨ ਦੇ ਪੁਜਾਰੀ ਹਾਂ, ਅਸੀਂ ਸ਼ਾਂਤੀ ਦੇ ਪੁਜਾਰੀ ਹਾਂ। ਮੰਦਰਾਂ ਜਾਂ ਮਸਜਿਦਾਂ ਦੇ ਉੱਤੇ ਹਮਲੇ ਕਰਨੇ ਸਾਡੀ ਵਿਰਾਸਤ ਨਹੀਂ ਹੈ। ਔਰ ਅਸੀਂ ਇਹ ਦੱਸਣ ਵਾਸਤੇ ਅੱਜ ਇਹਨਾਂ ਨੂੰ ਇੱਥੇ ਲੈ ਕੇ ਆਏ ਹਾਂ ਕਿ ਅਸੀਂ ਕਿਸੇ ਕਿਸਮ ਦੀ ਜਿਹੜੀ ਹੈ ਉਪਦਰਵ ਜਾਂ ਹੁੱਲੜਬਾਜ਼ੀ ਦੇ ਵਿੱਚ ਅਸੀਂ ਯਕੀਨ ਨਹੀਂ ਕਰਦੇ। ਅਸੀਂ ਵੀ ਜਿਹੜਾ ਹੈ ਸ਼ਾਂਤੀ ਦਾ ਪਾਠ ਸਾਨੂੰ ਗੁਰਬਾਣੀ ਨੇ ਪੜ੍ਹਾਇਆ, ਸਾਨੂੰ ਸਿੱਖ ਗੁਰੂ ਸਾਹਿਬਾਨ ਨੇ ਸਾਨੂੰ ਇੱਕ ਵਿਰਾਸਤ ਦਿੱਤੀ ਹੈ ਔਰ ਉਹ ਵਿਰਾਸਤ ਜਿਹੜੀ ਹੈ ਕਿਸੇ ਵੀ ਧਰਮ ਦੇ ਲੋਕਾਂ ਦੇ ਉੱਤੇ, ਕਿਸੇ ਧਰਮ ਦੇ ਧਾਰਮਿਕ ਸਥਾਨਾਂ ਦੇ ਉੱਤੇ ਹਮਲਾ ਕਰਨਾ ਜਿਹੜਾ ਹੈ ਉਹ ਨਹੀਂ ਸਿਖਾਉਂਦੀ। ਸਾਡੇ ਖਿਲਾਫ ਇੱਕ ਬਿਰਤਾਂਤ ਸਿਰਜਿਆ ਜਾ ਰਿਹਾ ਹੈ ਇੰਟਰਨੈਸ਼ਨਲ ਲੈਵਲ ਦੇ ਉੱਤੇ ਔਰ ਅਸੀਂ ਉਸ ਬਿਰਤਾਂਤ ਦੇ ਜਿਹੜਾ ਖਿਲਾਫ ਹੈ ਔਰ ਇਹਨਾਂ ਦਾ ਅਸੀਂ ਸਾਥ ਚਾਹੁੰਦੇ ਹਾਂ ਕਿ ਜੋ ਸਾਡੇ ਖਿਲਾਫ ਬਿਰਤਾਂਤ ਸਿਰਜਿਆ ਜਾ ਰਿਹਾ ਤੇ ਉਹਦੇ ਵਿੱਚ ਸਾਰੇ ਧਰਮ ਜਿਹੜੇ ਨੇ, ਧਰਮ ਦੇ ਆਗੂ ਜਿਹੜੇ ਨੇ, ਸਾਡੀ ਬਿਲਕੁਲ ਸਾਡੀ ਜਿਹੜੀ ਹੈ ਬਿਲਕੁਲ ਸਹਾਇਤਾ ਜਿਹੜੀ ਹੈ ਉਹ ਤੁਸੀਂ ਸਾਡੀ ਆਵਾਜ਼ ਜਿਹੜੀ ਹੈ ਉਹਨੂੰ ਹੋਰ ਬੁਲੰਦ ਕਰੋ। ਅਸੀਂ ਇਸ ਮਕਸਦ ਲਈ ਅੱਜ ਇਹਨਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਾਏ ਨੇ ਔਰ ਇੱਥੋਂ ਦੀਆਂ ਪਰੰਪਰਾਵਾਂ, ਮਰਿਆਦਾਵਾਂ, ਇੱਥੋਂ ਦੇ ਜਿਹੜੇ ਇਤਿਹਾਸ, ਇੱਥੋਂ ਦੀ ਵਿਰਾਸਤ, ਉਹਨਾਂ ਬਾਰੇ ਇਹਨਾਂ ਨੂੰ ਜਾਣਕਾਰੀ ਦਿੱਤੀ ਹੈ। ਔਰ ਮੈਂ ਇਹਨਾਂ ਸਾਰਿਆਂ ਦਾ ਜਿਹੜਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸ਼ੁਕਰੀਆ ਅਦਾ ਕਰਦਾ, ਧੰਨਵਾਦ ਕਰਦਾ ਕਿ ਇੱਕ ਨਿੱਕੇ ਜਿਹੇ ਸੱਦੇ ਦੇ ਉੱਤੇ ਆਏ, ਬੁਲੰਦਪੁਰ ਨੇ, ਲੇਕਿਨ ਨਿੱਕੇ ਜਿਹੇ ਸੱਦੇ ਦੇ ਉੱਤੇ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਏ ਨੇ ਔਰ ਅਸੀਂ ਇਹਨਾਂ ਨੂੰ ਬੁਲਾਇਆ ਕਿ ਆ ਕੇ ਦੇਖੋ ਕਿ ਅਸੀਂ ਇੱਥੇ ਕਿਸ ਤਰ੍ਹਾਂ ਦਾ ਸਾਡਾ ਫਲਸਫਾ ਹੈ, ਕਿਸ ਤਰ੍ਹਾਂ ਦੀ ਸਾਡੀ ਵਿਚਾਰਧਾਰਾ ਹੈ ਔਰ ਇਹ ਮਨੁੱਖਵਾਦੀ ਵਿਚਾਰਧਾਰਾ ਹੈ, ਮਾਨਵਵਾਦੀ ਵਿਚਾਰਧਾਰਾ ਹੈ। ਇੱਥੇ ਭੇਦ ਕਰਨਾ ਨਹੀਂ ਸਿਖਾਇਆ ਜਾਂਦਾ, ਇੱਥੇ ਵੱਖਵਾਦ ਨਹੀਂ ਸਿਖਾਇਆ ਜਾਂਦਾ। ਔਰ ਇਹਨਾਂ ਨੇ ਆ ਕੇ ਇਹ ਸਾਡੀਆਂ ਪਰੰਪਰਾਵਾਂ, ਸਾਡੇ ਇਤਿਹਾਸ ਨੂੰ ਸਮਝਿਆ। ਮੈਂ ਦਿਲ ਦੀਆਂ ਗਹਿਰਾਈਆਂ 'ਚ ਉਹਨਾਂ ਦਾ ਸ਼ੁਕਰੀਆ ਅਦਾ ਕਰਦਾ।
ਨਰਿੰਦਰ ਮੋਦੀ ਨੂੰ ਸਮਝਣ ਦੀ ਲੋੜ ਹੈ, ਜਿਨ੍ਹਾਂ ਨੇ ਇਲਜ਼ਾਮ ਲਾਇਆ, ਦੋਸ਼ ਲਾਇਆ।
ਬਿਲਕੁਲ, ਸਾਰਿਆਂ ਨੂੰ ਸਮਝਣ ਦੀ ਜ਼ਰੂਰਤ ਹੈ।
मेरा नाम हुसैन बहन है और हम ब्रह्मा कुमारीज़ में यही बिलीव करते हैं कि हम सब एक परमात्मा की संतान हैं और गुरु नानक साहब जी ने वो पहले इंटरफेथ लीडर हैं जिन्होंने सब धर्मों को जोड़ा है। और आज अगर हम विश्व को देखते हैं तो विश्व में भाई भाई की दृष्टि होना बहुत ज़रूरी है। अगर मैं आपको अपना भाई नहीं समझूंगी तो मैं जंग कैसे रोक सकती हूँ? अगर हम एक दूसरे को भाई भाई की दृष्टि से देखेंगे, हर एक को अपना मानेंगे, हर एक मेरा है और हम उसके हैं, तभी इस दुनिया में हम शांति और अमन को ला सकते हैं। और हम सब मिलके धर्म को छोड़ के आत्मिक धर्म, शांति के धर्म और एक परमात्मा से जुड़ेंगे। यही हमारी प्रयास है, यही हमारी कामना है। ओम शांति।
I am Rabbi Yaakov from Jerusalem, Jewish, and it was great joy to come to Harmandir Sahib. This is the way the world should be. This is the way the world could be. All of us together, all of humanity, with love, together, with respect. And what brings us together? Our belief in God. And the teachings of Guru Nanak and the Guru Granth Sahib teaches us about we are united in one God, and He is the love of God for all of us.
Wonderful.
If God loves all of us, we must love each other, as in the teachings of the Guru Granth Sahib and all of our faiths.
Wonderful.
Wonderful.
His
मैं फादर नॉर्बर्ट हेरमन हूँ और संत पापा का हमारे लिए संदेश इस Guru Nanak ji के 550वें दिवस पर बहुत ढेर सारी शुभकामनाएं। और वो कहते हैं कि हम एक ही ईश्वर पर विश्वास करते हैं, एक ओंकार सतनाम, और वही सत्य है जिसके नाम पर ईश्वर ने हमको भेजा है, शब्द। और मसीह भी शब्द बने, ईश्वर का शब्द बनकर इस दुनिया में आए और मानवता के प्रति उन्होंने मोहब्बत और सेवा की भावनाएं आगे बढ़ाई है। और सिख समाज और ईसाई समाज एक साथ मिलकर इस बात को पुख्ता करते हैं कि हम हमारे देश को, हमारे समाज को शांति, एकता और सद्भाव की राहों पर आगे ले चलेंगे। क्योंकि ईसा मसीह ने इस बात को कई बार कहा है कि हम जो रूढ़िवादिता है, जो अंधविश्वास है, जो उसको दूर करना है और जो हमारे समाज में हाशिए पर हैं, जो गरीब हैं, उनकी सेवा करके हम आगे बढ़ सकते हैं कि हम ईश्वर को प्रेम करें और अपने पड़ोसी को प्रेम करें। इसमें ही धर्मों का सार है। और पुनः मैं संत पापा की ओर से, हमारे Catholic Bishop Conference of India की ओर से सिख समाज को बहुत बहुत शुभकामनाएं देता हूं और हमारे देश में शांति और सारे विश्व में शांति और एकता बनी रहे। धन्यवाद।
The place, the most important place of Sikh, and especially on the 555th birthday of Guru Nanak. All the major religious traditions from the world, the leaders have come here, and we want to be united to bring about peace in this world. And especially India is the best example in the world where all major religious traditions exist but live harmoniously and tolerantly. So India can show a big example for the whole world. And I wish you all the very best. Thank you very much.
हमारे यहूदी अच्छा देखिए, पूरी मानवता को शांति का संदेश देने के लिए, पूरी मानवता को शांति का संदेश देने के लिए, जिस समय यूक्रेन और रशिया का युद्ध चल रहा हो, जिस समय इजराइल और फिलिस्तीन का युद्ध चल रहा हो, ऐसे समय में अकाल तख्त ने एक बहुत बड़ी पहल की है और आज ग्लोबल इंटरफेथ कॉन्फ्रेंस 2024 का आयोजन गुरु नानक देव जी के प्रकाश उत्सव की पूर्व संध्या में आयोजित होने जा रहा है और विश्व भर से सभी धर्मों के धर्मगुरु, जिसमें हमारे अकाल तख्त के सुप्रीम हेड हमारे साथ हैं, हिंदू, मुस्लिम, सिख, ईसाई, जैन, बौद्ध, यहूदी, सभी धर्मों के धर्मगुरु एक मंच पर आए हैं और उनका एक ही कहना है, युद्ध, हिंसा और आतंक किसी समस्या का समाधान नहीं है।
वार्ता के द्वारा, संवाद के द्वारा, पीस थ्रू डायलॉग के द्वारा हर समस्या को सुलझाया जा सकता है। और हम यहाँ से अपील कर रहे हैं भारत सहित दुनिया की तमाम सरकारों से और उनके हेड को कि वो आगे आए और पूरी दुनिया में अमन और शांति का संदेश कायम हो, उसके लिए प्रयास करे। और आज भारत की आवाज़ पूरा विश्व सुन रहा है और अकाल तख्त से सारे धर्मगुरु यही संदेश दे रहे हैं। मैं जैन धर्म की ओर से आचार्य लोकेश मुनि, संस्थापक अहिंसा विश्व भारती और विश्व शांति केंद्र, अपनी बात रखी। मैं इमाम साहब से निवेदन करूंगा कि वो इस अवसर पर अपनी बात रखें।
नहमदुहु व नुसल्ली अला रसूलिल करीम, अम्मा बाद। मैं डॉक्टर इमाम उमेर अहमद इलियासी, चीफ इमाम ऑफ इंडिया, आज अकाल तख्त के न्योते पर हम सारे मज़हब के अलग अलग धर्म के लोग यहाँ आज इकट्ठे हुए हैं। आज का इकट्ठा होना ये एक संदेश है, एक पैगाम है कि इंसानियत हमारे लिए सबसे ज़्यादा ज़रूरी है। हमारी सबकी जातियाँ ज़रूर अलग हो सकती हैं, हमारी इबादत करने के तरीके ज़रूर अलग हो सकते हैं, हमारी पूजा पद्धति सबकी ज़रूर अलग हो सकती है, लेकिन हम सबसे पहले इंसान हैं और इंसान और इंसानियत हमारा धर्म है। भारत में रहते हैं, हम सब भारतीय हैं। आओ हम सब मिलकर भारत को मजबूत करें, भारतीयता को मजबूत करें। राष्ट्र सर्वोपरि है। इसी पैगाम को लेकर आज यहाँ पर सब इकट्ठे हुए हैं। अभी गुरु नानक जी का पर्व आने वाला है और पूरी दुनिया के अंदर ये एक संदेश जो गुरु नानक जी का दिया हुआ है, अमन का, शांति का, वो सब के लिए है।
ਤਾਂ ਤੁਸੀਂ ਸੁਣਿਆ ਕਿ ਕਿਵੇਂ ਭਾਈਚਾਰਕ ਸਾਂਝ ਨੂੰ ਬਣਾਉਣ ਦੇ ਲਈ ਇਹ ਜਿਹੜੇ ਵੱਖ-ਵੱਖ ਧਰਮਾਂ ਦੇ ਪ੍ਰਤੀਨਿਧ ਨੇ ਉਹ ਇਕੱਠੇ ਹੋਏ ਨੇ ਤੇ ਅੱਜ ਇਕੱਠੇ ਹੋ ਕੇ ਜਿਹੜੀ ਆ ਵੱਡੇ ਪੱਧਰ ਤੇ ਇੰਟਰਫੇਥ ਗਲੋਬਲ ਸਮਿਟ ਕੀਤੀ ਜਾ ਰਹੀ ਆ। ਤਾਂ ਇਹ ਸਮਿਟ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ 'ਚ ਵੱਡਾ ਜਿਹੜਾ ਇਫੈਕਟ ਆ ਬਾਕੀ ਧਰਮਾਂ ਤੇ, ਬਾਕੀ ਧਰਮ ਦੇ ਲੋਕਾਂ ਤੇ ਤੇ ਧਰਮ ਨਾਲ ਆਸਥਾ ਜੋੜੇ ਹੋਏ ਲੋਕਾਂ ਨਾਲ ਜ਼ਰੂਰ ਕਿਤੇ ਨਾ ਕਿਤੇ ਆਪਣਾ ਅਸਰ ਦਿਖਾਏਗੀ, ਕਿਉਂਕਿ ਇੱਕ ਵਾਰ ਜ਼ਰੂਰ ਜਿਹੜੀਆਂ ਤਸਵੀਰਾਂ ਬਾਹਰ ਤੋਂ ਆਈਆਂ ਨੇ, ਕੈਨੇਡਾ ਤੋਂ ਸਾਹਮਣੇ ਆਈਆਂ ਸੀ, ਉਹਨਾਂ ਨੇ ਕੁਝ ਜ਼ਰੂਰ ਲੋਕਾਂ ਦੇ ਮਨ ਨੂੰ ਠੇਸ ਪਹੁੰਚਾਈ ਆ, ਭਾਵੇਂ ਉਹ ਕਿਸੇ ਵੀ ਧਰਮ ਦਾ ਹੋਵੇ। ਪਰ ਉੱਥੇ ਹੀ ਲੋਕ ਇਹ ਕਹਿੰਦੇ ਜ਼ਰੂਰ ਨਜ਼ਰ ਆਇਆ, ਇਹ ਕਹਿੰਦੇ ਜ਼ਰੂਰ ਜਿਹੜੇ ਉਹਨਾਂ ਦੇ ਲੋਕਾਂ ਦੇ ਬਿਆਨ ਸਾਹਮਣੇ ਆਇਆ ਕਿ ਤੁਸੀਂ ਜਿੱਥੇ ਕੰਮ ਕਰਨ ਗਏ ਹੋ ਉੱਥੇ ਕੰਮ ਕਿਉਂ ਨਹੀਂ ਕਰਦੇ, ਉੱਥੇ ਧਰਮ ਕਿਉਂ ਜਿਹੜੇ ਆ ਉਹ ਧਰਮ ਦੇ ਨਾਂ ਤੇ ਰਾਜਨੀਤੀ ਖੇਡਣ ਦੀ ਕੋਸ਼ਿਸ਼ ਹੋ ਰਹੀ ਆ। ਹਾਲਾਂਕਿ ਜੇਕਰ ਦੇਖਿਆ ਜਾਵੇ ਕਿ ਲੀਡਰਾਂ ਤੇ ਅਕਸਰ ਸਵਾਲ ਖੜੇ ਹੁੰਦੇ ਆ ਕਿ ਆਪਣੀ ਸਿਆਸਤ ਜਚਾਉਣ ਦੇ ਲਈ ਸਭ ਕੁਝ ਕੀਤਾ ਜਾ ਰਿਹਾ ਹੈ। ਇੱਥੋਂ ਤੱਕ ਕਿ ਅਸੀਂ ਦੇਖਿਆ ਕਿ ਬਹੁਤ ਸਾਰੇ ਨੌਜਵਾਨ ਜਿਹੜੇ ਗਲਤ ਰਾਹਾਂ ਤੇ ਪੈਂਦੇ ਆ ਤੇ ਜਦੋਂ ਉਹ ਸੁਧਰਨ ਦੀ ਕੋਸ਼ਿਸ਼ ਕਰਦੇ ਆ, ਘਰ ਵਾਪਸੀ ਕਰਨ ਦੀ ਜਿਹੜੀ ਕੋਸ਼ਿਸ਼ ਕਰਦੇ ਆ, ਤਾਂ ਉਦੋਂ ਜਦੋਂ ਆਪਣੀ ਹੱਡ ਬੀਤੀ ਸੁਣਾਉਂਦੇ ਆ, ਤਾਂ ਉਹਦੇ ਵਿੱਚ ਕੀ ਕੁਝ ਲੀਡਰਾਂ ਨੇ ਉਹਨਾਂ ਨਾਲ ਕੀਤਾ ਹੁੰਦਾ, ਉਹ ਸਭ ਤਸਵੀਰਾਂ ਸਾਹਮਣੇ ਹੀ ਆਉਂਦੀਆਂ ਨੇ। ਤੇ ਅਜਿਹਾ ਹੀ ਹੁਣ ਧਰਮ ਦੇ ਨਾਂ ਤੇ ਵੱਡਾ ਪਾੜਾ ਪਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਜੋ ਉਸ ਨੂੰ ਲੈ ਕੇ ਵੀ ਇਹ ਜਿਹੜੀ ਸਮਿਟ ਹੋਣ ਜਾ ਰਹੀ ਹੈ, ਇਹ ਆਪਣੇ ਆਪ 'ਚ ਅਹਿਮ ਰਹਿਣ ਵਾਲੀ ਹੈ ਤੇ ਇਸ ਦਾ ਅਸਰ ਆਉਣ ਵਾਲੇ ਦਿਨਾਂ 'ਚ ਦਿਖੇਗਾ।